ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗੀ ਹੈ ਤਰੀਕ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਤੇ ਆਪਣਾ ਅੱਜ ਦਾ ਸਫ਼ਰ ਹੋਊਗਾ Devonport ਤੱਕ ਦਾ, ਤਸਮਾਨੀਆ ਤੱਕ ਦਾ। ਮੈਂ ਇਸ ਟਾਈਮ ਹੈਗਾ ਜਲੌਂਗ ਦੇ ਵਿੱਚ ਤੇ ਆਪਣਾ ਅੱਜ ਜਹਾਜ਼ ਹੈਗਾ ਤਸਮਾਨੀਆ ਦਾ ਤੇ ਮੀਂਹ ਪਈ ਜਾਂਦਾ ਬਾਹਰ। ਤਸਮਾਨੀਆ ਤੱਕ ਆਪਾਂ ਸ਼ਿਪ ਤੇ ਜਾਵਾਂਗੇ ਤੇ ਹੁਣ ਇੱਥੋਂ ਸ਼ਿਪ ਤੱਕ ਆਪਾਂ ਨੂੰ ਸਾਈਕਲ ਤੇ ਜਾਣਾ ਪੈਣਾ ਹੈਗਾ। ਸਾਈਕਲ ਤੇ ਜਾਵਾਂਗੇ, ਸਾਈਕਲਿੰਗ ਕਰਦੇ ਪਏ ਆਪਾਂ। ਤੇ ਮੈਂ ਜਦ ਹੁਣੇ ਉੱਠਿਆ ਹੈਗਾ, ਬਸ ਹੁਣ ਸਰੀਰ ਜਿਹਾ ਹੌਲੀ ਹੌਲੀ ਬਣੀ ਜਾਂਦਾ ਤੇ ਸਮਾਨ ਸਾਰਾ ਇਕੱਠਾ ਕਰਕੇ ਆਪਾਂ ਉੱਧਰ ਵੱਲ ਜਾਂਦੇ ਹਾਂ। ਆਏ ਹਾਏ, ਘਟ ਜਾ, ਘਟ ਜਾ, ਘਟ ਜਾ ਵੀਰੇ, ਘਟ ਜਾ। ਤੇ ਬਸ ਆ ਮੀਂਹ ਜਿਹਾ ਪਈ ਜਾਂਦਾ ਹੈਗਾ, ਮੀਂਹ ਰੁਕਣਾ ਨਹੀਂ ਗਾ, ਸੱਤ ਵਜੇ ਰੁਕੂਗਾ ਤੇ ਆਪਾਂ ਤਾਂ ਛੇ ਵਜੇ ਪਹੁੰਚਣਾ ਹੈਗਾ। ਸੋ ਮੀਂਹ ਦੇ ਵਿੱਚ ਸਾਈਕਲਿੰਗ ਹੋ ਗਈ ਅੱਜ ਦੀ। ਤੇ ਉਹ ਜਿਹਾ ਹਿਸਾਬ ਬਣਦਾ ਹੁਣ ਥੋੜਾ ਦਿਨ ਹੋ ਗਿਆ ਤੇ ਮੈਨੂੰ ਪੂਰਾ ਅੱਧਾ ਘੰਟਾ ਲੱਗਿਆ ਆ ਸਾਰਾ ਸੈੱਟ ਕਰਨ ਦਾ। ਬਾਥਰੂਮ ਆਪਾਂ ਉੱਥੇ ਜਾ ਕੇ ਯੂਜ਼ ਕਰਾਂਗੇ ਸ਼ਿਪ ਦਾ, ਉੱਥੇ ਜਾ ਕੇ ਨਹਾਵਾਂਗੇ, ਬਾਕੀ ਜਾਂਦੇ ਉੱਥੇ। ਤੇ ਸ਼ੁਕਰ ਆ ਮੀਂਹ ਬੰਦ ਹੋ ਗਿਆ, ਗੱਲਬਾਤ ਪੂਰੀ ਸਹੀ ਹੋ ਗਈ। ਪਾਣੀ ਪੀਣ ਵਾਲਾ ਲੱਭੀ ਜਾਂਦਾ, ਮੈਨੂੰ ਉਹ ਨਹੀਂ ਪਤਾ ਲੱਗਦਾ ਆਪਾਂ ਕਿੱਥੇ, ਸ਼ਾਇਦ ਉੱਥੇ ਹੈ ਲਾਂਡਰੀ ਉੱਧਰ ਤੋਂ। ਤੇ ਮੈਨੂੰ ਪੀਣ ਵਾਲਾ ਪਾਣੀ ਨਹੀਂ ਪਤਾ ਕਿੱਥੇ ਹੈਗਾ। ਇਹ ਲਾਂਡਰੀ ਆ ਗਈ, ਆ ਵਾਸ਼ਰੂਮ ਆ ਗਏ, ਉਹਨਾਂ ਦਾ ਖੇਡ ਖੂਡ ਵਾਲਾ ਹਿਸਾਬ ਕਿਤਾਬ ਆ ਗਿਆ। ਕਿਚਨ ਨਹੀਂ ਹੈਗਾ ਇਹਨਾਂ ਦਾ। ਚਲੋ ਚੱਲਦੇ ਆਪਾਂ ਅੱਗੇ ਵਧਦੇ। ਚੰਗਾ ਵੀ, ਧੰਨਵਾਦ ਤੁਹਾਡਾ ਐਲਡੋਰਾਡੋ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਇਹਦਾ ਓਨਰ ਬਹੁਤ ਚੰਗਾ ਸੀਗਾ ਵਿਚਾਰਾ, ਉਹਨੇ ਰਾਤੀ ਹੈਲਪ ਕੀਤੀ। ਆਪਾਂ ਸਾਢੇ ਛੇ ਪਹੁੰਚ ਜਾਂਗੇ ਉੱਥੇ। ਤੇ ਮੀਂਹ ਬੰਦ ਹੋ ਗਿਆ ਤੇ ਬਸ ਆਪਣੇ ਲਈ ਚੰਗੀ ਗੱਲ ਹੈ। ਤੇ ਅੱਜ ਸਵੇਰ ਦਾ ਉਹ ਜਿਹਾ ਹਿਸਾਬ ਕਿਤਾਬ ਹੈ। ਚਲੋ ਚੱਲਦੇ। ਉਹ ਸਾਹਮਣੇ ਮੈਨੂੰ ਤਾਂ ਦਿਖੀ ਜਾਂਦਾ ਨੰਗੀਆਂ ਅੱਖਾਂ ਨਾਲ, ਆਪਾਂ ਉੱਥੇ ਜਾਣਾ ਹੈਗਾ। ਤੇ ਆ ਗਿਆ ਸਪਿਰਿਟ ਆਫ ਤਸਮਾਨੀਆ, ਉਹ ਉਧਰ ਜਾਣਾ ਆਪਾਂ, ਉਹ ਸਾਹਮਣੇ ਜਹਾਜ਼ ਦੇ ਵਿੱਚ। ਆਪਣੀ ਬੱਤੀ ਹੋ ਗਈ, ਫਿਰ ਆਪਾਂ ਜਾਵਾਂਗੇ। ਤੇ ਇੱਧਰ ਸਮੁੰਦਰੀ ਜਹਾਜ਼ ਖੜਾ ਹੈਗਾ ਤੇ ਸਾਰਾ ਸਮੁੰਦਰੀ ਸਮੁੰਦਰ ਹੈਗਾ। ਆਹ ਸਾਹਮਣੇ ਸ਼ਿਪ ਹੈ ਸਪਿਰਿਟ ਆਫ ਤਸਮਾਨੀਆ, ਜਿਹਤੇ ਆਪਾਂ ਜਾਣਾ ਹੈਗਾ। ਉਹ ਉਧਰ ਬੋਰਡਿੰਗ ਹੋਈ ਜਾਂਦੀ ਹੈ। ਬਸ ਹੁਣ ਆਪਾਂ ਉੱਧਰਲੇ ਪਾਸੇ ਜਾਂਦੇ ਆ, ਫਿਰ ਕਰਦੇ ਆ ਹਿਸਾਬ ਕਿਤਾਬ।
ਆਹ ਟਰਮੀਨਲ ਆ ਇਹਦਾ, ਤੇ ਆਹ ਦੇ ਤੇ ਆਪਾਂ ਨੂੰ ਕਹਿੰਦੇ ਬੈਗ ਨਾਲ ਬੰਨ ਲਓ ਤੇ ਨਾਲੇ ਉਹਦੇ ਨਾਲ ਬੰਨ ਲਓ, ਲੈਪਟਾਪ ਵਾਲੇ ਬੈਗ ਨਾਲ। ਇਹ ਤੇ ਜਾਣਾ ਆਪਾਂ, ਦਸ ਮੰਜ਼ਲੀ ਹੈ ਪੂਰਾ ਪੂਰਾ। ਤੇ ਕੰਮ ਨਾ ਇਹਨਾਂ ਨੇ ਜਮਾਂ ਜਹਾਜ਼ ਵਾਲਾ ਕੀਤਾ ਹੋਇਆ ਹੈਗਾ, ਜਿਵੇਂ ਆਪਾਂ ਜਹਾਜ਼ 'ਚ ਨਹੀਂ ਜਾਂਦੇ ਹੁੰਦੇ, ਚੈੱਕ ਇਨ ਕਰਦੇ ਆ, ਚੈੱਕ ਇਨ ਬੈਗ ਦਿੰਦੇ ਹੈਗੇ ਆ, ਕੈਰੀ ਔਨ ਬੈਗ ਹੁੰਦਾ, ਉਵੇਂ ਜਿਹਾ ਹਿਸਾਬ ਕਿਤਾਬ ਹੈਗਾ। ਮੈਨੂੰ ਕਹਿੰਦੇ ਤੂੰ ਇੱਥੇ ਰੁਕ, ਅਸੀਂ ਬੰਦਾ ਬੁਲਾਉਣੇ ਆ ਇੱਕ, ਉਹ ਤੈਨੂੰ ਨਾਲ ਲੈ ਕੇ ਜਾਊਗਾ ਕਿਉਂਕਿ ਤੇਰੇ ਕੋਲ ਸਾਈਕਲ ਹੈ। ਤੇ ਗੱਡੀਆਂ ਵਾਲੇ ਉਹ ਉੱਧਰੋਂ ਸਿੱਧੇ ਐਂ ਅੰਦਰ ਚਲੇ ਜਾਂਦੇ, ਐਂ ਹਿਸਾਬ ਕਿਤਾਬ ਹੈ। ਉੱਥੇ ਚੈੱਕ ਇਨ ਹੋ ਜਾਂਦੀ ਹੈ, ਆਪਣੀ ਇੱਥੇ ਹੋਈ ਹੈਗੀ ਹੈ। ਉਹ ਆਪਣਾ ਸਾਈਕਲ ਖੜਾ ਉੱਥੇ, ਆਹ ਬੈਗ ਪਿਆ। ਤੇ ਰਾਤੀ ਰੋਟੀ ਨਹੀਂ ਖਾਧੀ ਤੇ ਹੁਣ ਮੈਂ ਆਹ ਲਿਆਂਦੇ ਆ, ਦੋ ਸੈਂਡਵਿਚ ਤੇ ਇੱਕ ਕੌਫੀ। ਇੱਕ ਸੈਂਡਵਿਚ ਅੱਧਾ ਅੱਧਾ ਕਰਤਾ ਉਹਨਾਂ ਨੇ। ਤੇ ਆਹ ਖੜਾ ਆਪਣਾ ਸਮੁੰਦਰੀ ਜਹਾਜ਼ ਸਪਿਰਿਟ ਆਫ ਤਸਮਾਨੀਆ। ਸਾਈਕਲ ਮੈਂ ਅੰਦਰ ਲਿਆਂਦਾ ਤੇ ਉਹ ਸਾਹਮਣੇ ਲਾਈਨ ਲੱਗੀ, ਕਹਿੰਦੇ ਉੱਥੇ ਜਾ ਕੇ ਖੜ੍ਹ ਜਾਓ। ਆਹ ਸਾਰਾ ਕੁਝ ਮੈਂ ਚੈੱਕ ਇਨ ਚ ਕਰਾਉਂਗਾ, ਇੱਕ ਬੈਗ ਮੈਂ ਨਾਲ ਲੈ ਲਿਆ ਜਿਹੜਾ ਮੈਂ ਉਹਦੇ ਨਾਲ ਰੱਖੂੰਗਾ। ਚਲੋ ਅੱਗੇ ਵੱਧਦੇ ਹਾਂ ਹੁਣ ਉੱਧਰਲੇ ਪਾਸੇ ਨੂੰ। ਆਹ ਚੀਜ਼ਾਂ ਨਹੀਂ ਲੈ ਕੇ ਜਾ ਸਕਦੇ, fruits and vegetable, sea food ਤੇ ਪਲਾਂਟ, ਮਿੱਟੀ। ਆਸਟ੍ਰੇਲੀਆ ਦੇ ਵਿੱਚ ਵੀ ਇੰਨੀ ਸਖਤਾਈ ਹੈ, ਮਤਲਬ ਬਾਹਰੋਂ ਤਾਂ ਇਹ ਲਿਆਉਣ ਹੀ ਨਹੀਂ ਦਿੰਦੇ ਕੁਛ ਵੀ, ਅੰਦਰ ਅੰਦਰ ਵੀ ਬੜਾ ਕਰਦੇ ਆ। ਹੁਣ ਇਹ ਤਸਮਾਨੀਆ ਨੂੰ ਜਾ ਰਹੇ ਆ ਤੇ ਕਿ ਤਸਮਾਨੀਆ ਵਾਲੇ ਵੀ ਬਾਇਓ ਸਿਕਿਉਰਿਟੀ ਵਾਲੇ ਆ ਖੜੇ ਇੱਥੇ, ਤੇ ਤਸਮਾਨੀਆ ਗੌਰਮੈਂਟ ਤੇ ਕਹਿੰਦੇ ਨਹੀਂ ਲੈ ਕੇ ਜਾਣਾ ਅੰਦਰ ਤੁਸੀਂ ਕੁਛ ਵੀ। ਇੱਧਰ ਵੀ ਲਾ ਰੱਖਿਆ ਉਹਨਾਂ ਨੇ ਚੈੱਕ your bag, ਕਹਿੰਦੇ ਕੁਛ ਹੈ ਨਹੀਂਗਾ, ਮਿੱਟੀ ਨਾ ਹੋਵੇ ਬੂਟਾਂ ਤੇ, ਕੋਈ ਕੀੜਾ ਮਕੌੜਾ ਨਾ ਹੋਵੇ। ਸਖਤਾਈ ਪੂਰੀ ਫੁੱਲ ਬਟਾ ਫੁੱਲ ਹੈ। ਤੇ ਆਹ ਹੈਗਾ ਟਰਮੀਨਲ, ਉਧਰੋਂ ਆਏ ਆਪਾਂ। Thank you so much ਭਾਜੀ। ਬਸ ਜੀ ਡਨ ਜੀ, ਸ਼ੁਕਰੀਆ ਭਾਈ ਜਾਨ।
ਜੀ ਡਨ। ਓਕੇ ਜੀ।
ਇਹਦੇ ਵਿੱਚ ਆਪਾਂ ਸਾਰਾ ਸਮਾਨ ਰੱਖਤਾ ਤੇ ਹੁਣ ਇੱਧਰ ਨੂੰ ਜਾਣਾ। ਇੱਧਰੋਂ ਦੀ ਹੈਗੀ ਹੈ ਐਂਟਰੀ ਤੇ ਆਹ ਹੈਗਾ ਆਪਣਾ ਇਹਦਾ ਜਹਾਜ਼। ਉਹ ਜਿਹੜੀ ਅੱਗੇ ਵੈਨ ਲੱਗੀ ਹੈ ਨਾ ਟਰਾਲੀ ਦੇ ਨਾ, ਉਹ ਵੈਨ ਦੇ ਵਿੱਚ ਆਪਾਂ ਨੂੰ ਮਤਲਬ ਵੈਨ 'ਚ ਸਿਰਫ ਆਪਣੇ ਸਮਾਨ ਹੈਗਾ, ਸਾਈਕਲ ਤੇ ਉਹਦੇ ਬੈਗ। ਉਹ ਕਹਿੰਦਾ ਭਾਜੀ ਅੱਗੇ ਰੱਖ ਲਓ। ਆਪਣੇ ਬੰਦੇ ਸੀਗੇ ਤੇ ਚੰਗੇ ਬੰਦੇ ਹੈਗੇ, ਮੇਰੇ ਨਾਲ ਤਾਂ ਪੰਜਾਬੀ 'ਚ ਹੀ ਹੋ ਗਏ ਵਿਚਾਰੇ, ਤੇ ਚੰਗੀ ਗੱਲ ਹੈ ਪੰਜਾਬੀ 'ਚ ਹੋਣਾ ਵੀ ਚਾਹੀਦਾ। ਤੇ ਵਧੀਆ ਦਿੱਤਾ ਉਹਨਾਂ ਨੇ। ਉਹ ਸਾਈਕਲ ਉੱਪਰ ਟੰਗ ਕੇ ਲੈ ਕੇ ਜਾਣਾ ਪੈਂਦਾ। ਮੈਂ ਕਿਹਾ ਬਾਈ ਭਾਰਾ ਬਾਹਲਾ ਇੱਕ ਨੰਬਰ ਦਾ ਤੇ ਟੁੱਟ ਭੱਜ ਜਾਊਗਾ। ਕਹਿੰਦਾ ਫਿਰ ਆਪਾਂ ਵੈਨ 'ਚ ਰੱਖ ਲਾਂਗੇ। ਤੇ ਆ ਸਮੁੰਦਰ ਤੇ ਉਹ ਅੱਗੇ ਵੀ ਜਹਾਜ਼ ਖੜੇ ਆ ਤੇ ਆ ਵੀ ਜਹਾਜ਼ ਆ।
ਚਲੋ ਅੰਦਰ ਜਾ ਕੇ ਮਿਲਦੇ ਹਾਂ। ਇੱਧਰੋਂ ਆਏ ਆਪਾਂ ਥੱਲਿਓਂ ਚਾਰ ਮੰਜ਼ਿਲਾਂ ਚੜ੍ਹ ਕੇ, ਤੇ ਆ ਹੈਗਾ ਇੱਥੋਂ ਦਾ ਅੰਦਰਲਾ ਪਹਿਲਾ ਝਾਕਾ। ਗੁੱਡ। ਹਜੇ ਪਤਾ ਨਹੀਂ ਕਿੱਥੇ ਜਾ ਕੇ ਬਹਿਣਾ ਹੈਗਾ। ਸੱਤਵੇਂ ਮੰਜ਼ਿਲ ਤੇ ਆ ਗਏ ਆਪਾਂ, ਤੇ ਆਪਾਂ ਜਾਣਾ ਇੱਥੇ ਬਾਰ ਡਾਈਨਿੰਗ ਐਂਡ ਐਂਟਰਟੇਨਮੈਂਟ, ਦਸਵੇਂ ਡੈਕ ਤੇ ਜਾਵਾਂ। ਆਹ ਗੇਟ ਰਾਹੀਂ ਆਪਾਂ ਬਾਹਰ ਆਏ ਅੰਦਰੋਂ, ਉੱਪਰਲੇ ਤੋਂ ਟੌਪ ਤੇ ਆਇਆ ਮੈਂ। ਤੇ ਆਹ ਲਿਖਿਆ ਸਪਿਰਿਟਸ ਆਫ ਤਸਮਾਨੀਆ, ਤੇ ਉੱਪਰ ਇਹਨਾਂ ਦੇ ਕੋਈ ਪੱਖੇ ਚੱਲੀ ਜਾਂਦੇ ਆ, ਉਹ ਰਡਾਰ ਹੈ। ਤੇ ਆਹ ਡੈਕ ਹੈ ਕੈਪਟਨ ਦਾ, ਇੱਧਰ ਕੈਪਟਨ ਜਾ ਸਕਦਾ ਹੈਗਾ। ਇਹ ਕੈਪਟਨ ਦੇ ਘੁੰਮਣ ਵਾਸਤੇ ਥਾਂ ਹੈ ਇੰਨੀ ਕੁ। ਤੇ ਆਪਾਂ ਬਹੁਤ ਉੱਪਰ ਖੜੇ ਆ, ਮੈਨੂੰ ਫੋਨ ਧਿਆਨ ਨਾਲ ਫੜਨਾ ਪੈਣਾ। ਉਹ ਬਾਈ ਹੋਰਾਂ ਨੇ ਹੈਲਪ ਕੀਤੀ ਸੀ ਮੇਰੀ। ਤੇ ਇਦਾਂ ਦਾ ਕੁਛ ਹੈਗਾ ਇੱਥੇ, ਬਹੁਤ ਸੋਹਣਾ। ਧੁੰਦ ਪਈ ਜਾਂਦੀ ਹੈ, ਮੀਂਹ ਵਾਲਾ ਮੌਸਮ ਹੋਇਆ ਪਿਆ, ਬੱਦਲਵਾਈ ਹੋਈ ਪਈ ਚੰਗੀ ਤਰ੍ਹਾਂ। ਤੇ ਆਹ ਕਿਸ਼ਤੀਆਂ ਬਣੀਆਂ ਹੋਈਆਂ ਵੀ ਜੇ ਕੁਛ ਹੋ ਜੇ ਤੇ ਕਿਸ਼ਤੀਆਂ ਹੈਗੀਆਂ। Good vibe. ਇਹਨੂੰ ਥੱਲੇ ਕਰਕੇ ਇੱਧਰ ਨੂੰ ਕਰ ਲਓ, ਚਲੋ ਸਾਈਡ। ਤੇ ਆ ਕਿਡ ਸੈਕਸ਼ਨ ਆ ਗਿਆ, ਇਦਾਂ ਹੀ ਪਰਲੇ ਪਾਸੇ ਬਣਿਆ ਹੋਇਆ। ਬੂਟ ਮੇਰੇ ਗਿੱਲੇ ਹੋ ਗਏ, ਰਾਤੀ ਮੀਂਹ ਦੇ ਵਿੱਚ ਪਏ ਸੀ ਨਾ ਬਾਹਰ, ਜਮਾਂ ਗਿੱਲੇ ਹੋਏ ਪਏ। ਮੈਂ ਹੁਣ ਬਸ ਪਲੱਗ ਲੱਭੀ ਜਾਂਦਾ, ਮੈਨੂੰ ਕੋਈ ਪਲੱਗ ਮਿਲ ਜੇ, ਉਹਦੇ ਕੋਲੇ ਆਪਾਂ ਉਹਦਾ ਟਿਕਾਣਾ ਕਰ ਲਾਂਗੇ। ਇੱਥੋਂ ਵਾਈਨ ਬੂਈਨ ਬੀਅਰ ਬੂਰ ਲੈ ਸਕਦੇ ਤੁਸੀਂ ਆਪਦਾ। ਤੇ ਆ ਮੇਰਾ ਬੈਗ ਪਿਆ, ਸਮਾਨ ਪਿਆ। ਅੱਜ ਦਾ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ। ਕੀਤਾ ਤਾਂ ਇਹਨੇ ਖੱਜਲ ਹੀ ਆ, ਪਰ ਸੋਹਣਾ ਬਹੁਤ ਹੈ। ਤੇ ਰਾਤੀ ਮੀਂਹ ਪੈਂਦਾ ਰਿਹਾ, ਸਾਰੀ ਰਾਤ ਮੀਂਹ ਪਈ ਗਿਆ। ਸਵੇਰੇ ਜਦੋਂ ਮੈਂ ਚੱਲਣਾ ਸੀ ਨਾ, ਵਾਪਸ ਆਉਣਾ ਸੀਗਾ ਇੱਧਰ ਨੂੰ, ਉਦੋਂ ਬੰਦ ਹੋਇਆ। ਤੇ ਚੰਗੀ ਗੱਲ ਸੀ ਕਿ ਬੰਦ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਸ਼ੁਰੂ ਹੋ ਗਿਆ। ਆ ਇਹਦੀਆਂ ਚਿਮਨੀਆਂ ਵੱਡੀਆਂ ਵੱਡੀਆਂ।
ਇੱਧਰ ਜਵਾਕਾਂ ਲਈ ਗੇਮ ਤੇ ਬਾਕੀ ਬਹਿਣ ਬੁਣ ਨੂੰ ਥਾਂ ਹੈ। ਤੇ ਇੱਧਰ ਕੰਮ ਖਿੱਚਦਾ। ਉਹ ਮੈਂ ਨਾ ਫੋਨ ਤੇ ਲੱਗਿਆ ਪਿਆ ਸੀਗਾ, ਅ ਮੈਂ ਫੋਨ ਤੇ ਲੱਗਿਆ ਪਿਆ ਸੀਗਾ, ਉਹ ਕੈਰਾਵਨ ਪਾਰਕ ਬੁੱਕ ਕੀਤਾ ਤਸਮਾਨੀਆ, ਉਹਨਾਂ ਦੀ ਕਾਲ ਆਈ ਸੀਗੀ ਤੇ ਇੱਧਰ ਸ਼ੁਰੂ ਹੋ ਗਿਆ ਕੰਮ। ਮੈਨੂੰ ਐ ਸੀ ਮੈਂ ਵੀਡੀਓ ਬਣਾਉਂਗਾ, ਪਰ ਗੱਲ ਬਣੀ ਨਹੀਂ। ਪਰ ਕੋਈ ਗੱਲ ਨਹੀਂ, ਆਪਾਂ ਜਦੋਂ ਉੱਥੇ ਪਹੁੰਚੂਗਾ ਉਦੋਂ ਦੀ ਵੀਡੀਓ ਬਣਾ ਲਾਂਗੇ। ਖੰਭੇ ਲਾ ਰੱਖਿਆ ਸਮੁੰਦਰ ਦੇ ਵਿੱਚ, ਕਿਆ ਬਾਤ ਹੈ, ਨਾਈਸ। ਤੇ ਇਹ ਮੇਰਾ ਪਹਿਲਾ ਹੈ, ਪਹਿਲੀ ਵਾਰੀ ਮੈਂ ਇਹਦੇ ਤੇ ਕਰੀ ਜਾਂਦਾ ਸਫਰ। ਤੇ ਇੱਧਰ ਜ਼ੋਰ ਲਾਈ ਜਾਂਦੇ ਆ ਇਹਦੇ ਸਲੈਂਸਰ ਅਜੇ ਪੂਰੇ ਚੱਲੇ ਨਹੀਂ ਗਏ ਨਾ, ਪਰਲੇ ਪਰਲੇ ਪਾਸੇ ਵਾਲੇ ਚੱਲੀ ਜਾਂਦੇ ਹੈਗੇ। ਬਹੁਤ ਸੋਹਣੀ ਥਾਂ, ਮਜ਼ੇਦਾਰ। ਮੈਂ ਪਹਿਲਾਂ ਉੱਤੇ ਬੈਠਾ ਸੀਗਾ, ਥੱਲੇ ਆ ਗਿਆ ਹੁਣ ਮੈਂ। ਇਹ ਅੱਠਵਾਂ ਡੈਕ ਹੈ, ਮੈਂ ਦਸਵੇਂ ਤੇ ਸੀਗਾ ਪਹਿਲਾਂ। ਏਡੇ ਏਡੇ ਡੈਕ ਹੀ ਆ ਨਿੱਕੇ ਨਿੱਕੇ ਜਿਹੇ, ਬਸ ਬੰਦਾ ਖੜਦਾ। ਆਪਾਂ ਉਹ ਉੱਥੇ ਖੜੇ ਸੀਗੇ, ਇੱਧਰ ਨੂੰ ਗਿਆ ਪਹਿਲਾਂ ਬੈਕ ਗੇਅਰ ਪਾ ਕੇ, ਹੁਣ ਇੱਧਰ ਨੂੰ ਸਿੱਧਾ ਗੇਅਰ ਪਾ ਲਿਆ ਨੇ। ਮੈਨੂੰ ਸੀਗਾ ਆਹ ਮੂੰਹ ਸਿੱਧਾ ਹੋਊਗਾ, ਇਹ ਹੁਣ ਇਹਦਾ ਪਿੱਛੇ ਵਾਲਾ ਪਾਸਾ ਬਣ ਗਿਆ, ਸਿੱਧਾ ਮੂੰਹ ਇਹਦਾ ਉੱਧਰ ਹੋ ਗਿਆ। ਹੁਣ ਉੱਧਰ ਹੀ ਹੋਊਗਾ ਪਹਿਲਾਂ ਵੀ, ਮੈਨੂੰ ਆਏ ਸੀ ਇੱਧਰ ਨੂੰ ਹੋਊਗਾ। ਤੇ ਆ ਪਾਣੀ ਦੀ ਬੋਤਲ ਲੈ ਲਈ ਆ, ਇੱਕ ਅੰਦਰ ਕਾਫੀ ਲਈ ਹੈਗੀ ਆ। Thank you. ਇੱਕ ਆ ਕਾਫੀ ਲਈ ਆ।
Enter the life raft, move towards the rear and sit down. Each life raft has a crew member allocated to take charge. Listen carefully and follow instructions by crew at all times during an emergency. Thank you for watching this safety presentation and welcome aboard.
ਜਾ ਜਿਹੜਾ ਹਿਸਾਬ ਕਿਤਾਬ ਹੋਈ ਜਾਂਦਾ ਬਈ, Training, safety training. ਆਹ ਰਾਹ ਦਸੇਰੇ ਆ ਮੈਨੂੰ ਲੱਗਦਾ, ਨੰਬਰ ਸੱਤ, ਪਿੱਛੇ ਸੱਤ ਏ ਸੀਗਾ, ਅੱਗੇ ਵੀ ਹੈਗਾ ਇੱਕ। ਮੈਨੂੰ ਐ ਨਹੀਂ ਸਮਝ ਲੱਗਦੀ ਇੰਨੇ ਡੂੰਘੇ ਸਮੁੰਦਰ 'ਚ ਖੜਾਏ ਕਿਵੇਂ ਹੋਣਗੇ। ਮੈਂ ਸਮੁੰਦਰ ਖਾਸਾ ਡੂੰਘਾ ਹੋਊਗਾ ਤੇ ਮੈਂ ਹੀ ਖੜੇ ਆ। ਤੇ ਸੋਹਣਾ ਮੌਸਮ ਹੈ ਬਾਹਰਲਾ, ਹਿਸਾਬ ਤਾਂ ਜਾਂ ਗੁੱਡ ਹੈ। ਇੱਥੇ ਲਿਖਿਆ ਸੀਗਾ ਇਹ ਜਹਾਜ਼ ਦਾ ਵਜਨ ਹੈਗਾ ਤੀਹ ਹਜ਼ਾਰ ਟਨ, ਤੇ ਇਹ ਜਹਾਜ਼ ਦਾ ਆਪਦਾ ਵਜਨ ਹੈਗਾ ਪੰਜ ਹਜ਼ਾਰ ਟਨ, ਤੇ ਬਾਕੀ ਇਹ ਸਮਾਨ ਸੌਦਾ ਲੈ ਕੇ ਚੱਲਿਆ ਹੈਗਾ ਨਾਲ।
We call that um, heat pumps. Okay, it's a heat pump. There's some, who's, who's from Tassie? Got a couple. Yeah, a few people nodding and going, yep, yep, that sounds just about right. What else?
ਤੇ ਜਹਾਜ਼ ਨਾ ਸਵੇਰੇ ਨੌ ਵਜੇ ਤੁਰਿਆ ਸੀਗਾ ਤੇ ਹੁਣ ਸਮਾਂ ਹੋ ਗਿਆ ਗਿਆਰਾਂ ਵੱਜ ਕੇ ਪੰਜ ਮਿੰਟ। ਮੈਨੂੰ ਸੀਗਾ, ਮੈਂ ਕਿਹਾ ਚੱਲ ਯਾਰ ਨੈਟਵਰਕ ਆਈ ਜਾਂਦਾ ਸਾਰੇ ਰਾਹ ਨਾ, ਵੀ ਚਲੋ ਵੇਖਦੇ ਆ ਮੈਪ ਖੋਲ੍ਹ ਕਿੱਥੇ ਪਹੁੰਚ ਗਏ, ਤੇ ਆਪਾਂ Melbourne ਪਹੁੰਚ ਕੇ ਵਾਪਸ ਆ ਗਏ। ਹਜੇ ਤੱਕ ਇਹ ਬਾਹਲੀ ਹੌਲੀ ਸਪੀਡ ਤੇ ਜਾਂਦਾ ਪਿਆ। ਘੰਟੇ ਦੀ ਵਾਟ ਇਹਨੇ ਦੋ ਘੰਟੇ 'ਚ ਪੂਰੀ ਕੀਤੀ। ਤੇ ਇਹ ਨਾ ਸਮੁੰਦਰ ਆਸੇ ਪਾਸੇ ਬੰਦ ਕੀਤਾ ਹੋਇਆ ਹੈਗਾ, ਬੰਦ ਨਹੀਂ ਕੀਤਾ ਪਰ ਬੰਦ ਜਿਹਾ ਹੈਗਾ, ਕੋਨਾ ਜਿਹਾ, ਤਾਂ ਕਿ ਵੱਡੀਆਂ ਲਹਿਰਾਂ ਅੰਦਰ ਨਾ ਆਉਣ। ਤੇ ਇੱਥੋਂ ਦੀ ਰਾਹ ਬਣਿਆ ਹੋਇਆ ਹੈਗਾ। ਪਹਿਲਾਂ ਇਹ ਫੈਰੀ ਇੱਥੋਂ ਚੱਲਦੀ ਸੀਗੀ Melbourne ਤੋਂ, ਹੁਣ ਇਹ ਫੈਰੀ ਜਲੌਂ ਤੋਂ ਚੱਲਦੀ ਹੈ, ਪਰ ਹੋ ਕੇ Melbourne ਥਾਣੀ ਜਾਂਦੀ ਹੈ। ਸੋ ਆਏ ਹਿਸਾਬ ਨਾਲ ਆ ਇੱਧਰ ਪੋਰਟ ਫਿਲਿਪ ਰਹਿ ਗਿਆ ਮੈਨੂੰ ਲੱਗਦਾ। ਹੁਣ ਸਪੀਡ ਜੀ ਫੜ ਲਈ ਇਹਨੇ। ਆ ਪਿੱਛੇ Melbourne ਰਹਿ ਗਿਆ ਇੱਧਰਲੇ ਪਾਸੇ। ਆ ਇੱਧਰਲਾ ਪਾਸਾ ਫਰੈਂਕਸਟਨ ਵਾਲਾ ਕ- ਪਾਸਾ ਕਹਿ ਸਕਦੇ ਆਪਾਂ, ਤੇ ਇੱਧਰ ਕੁਈਨਸ ਕਲਿਫ ਵਾਲਾ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚੋਂ ਨਿਕਲ ਕੇ ਸਮੁੰਦਰ ਵਿੱਚ ਵੜਨ ਵੜਨ ਵਾਲੇ ਹੈਗੇ ਆ। ਸੋਹਣਾ ਲੱਗਦਾ ਪਿਆ ਹੈਗਾ। ਤੇ ਮੈਨੂੰ ਐਂ ਡਰ ਲੱਗੀ ਜਾਂਦਾ ਮੇਰਾ ਫੋਨ ਨਾ ਥੱਲੇ ਡਿੱਗ ਪਏ। ਦੋਨੇ ਹੱਥਾਂ ਨਾਲ ਫੜੀ ਬੈਠਾ ਹੁਣ ਮੈਂ। ਗੁੱਡ। ਧੁੱਪ ਵੀ ਨਿਕਲ ਆਈ ਤੇ ਮੌਸਮ ਵੀ ਠੀਕ ਹੈ, ਠੰਡ ਨਹੀਂ ਹੈਗੀ ਤੇ ਨਾ ਹੀ ਗਰਮੀ ਹੈ ਬਾਹਲੀ। ਨੀਂਦ ਆਈ ਜਾਂਦੀ ਆ, ਪਰ ਹਜੇ ਕੰਮ ਕਰਾਂਗੇ, ਫਿਰ ਸੌਵਾਂਗੇ ਥੋੜਾ ਟਾਈਮ ਤੱਕ, ਕਿਉਂਕਿ ਸਾਰਿਆਂ ਨੇ ਜਾਗਦੇ ਪਏ ਆ। ਦੁਪਹਿਰੇ ਸੌ ਜਾਣਗੇ ਸਾਰਿਆਂ ਨੇ, then ਆਪਾਂ ਵੀ ਸੌ ਜਾਂਗੇ। ਖਾਸਾ ਕੁਝ ਬਣਾਈ ਬੈਠੇ ਹੈਗੇ ਆ। ਆਹ ਪੂਰੀ ਹੈਗੀ ਸ਼ਿਪ ਤੇ ਆਪਾਂ ਇਸ ਟਾਈਮ ਬੈਠੇ ਆ ਇੱਥੇ। ਨਹੀਂ, ਇਸ ਟਾਈਮ ਤਾਂ ਆਪਾਂ ਹੈਗੇ ਆ ਇੱਥੇ ਸਿਨੇਮੇ 'ਚ। ਹਾਂ, ਇੱਥੇ। ਤੇ ਬੈਗ ਆਪਣਾ ਪਿਆ ਇੱਥੇ।
ਆ ਇੱਥੇ ਸਾਰੇ ਕੈਬਿਨ ਆ ਗਏ। ਆਹ ਟਾਪ ਆ ਗਿਆ ਇਹਦਾ। ਆਹ ਥੱਲੇ ਹੁਣ ਵੇਖਣ ਆਇਆ ਮੈਂ ਹਿਸਾਬ ਕਿਤਾਬ ਜਿਹਾ। Cinema one and cinema two. ਤੇ ਆਹ ਫਿਲਮ ਦੀ ਟਿਕਟਾਂ ਇਹਨਾਂ ਨੇ ਦਿੱਤੀਆਂ ਤੇਰਾਂ ਡਾਲਰ, ਸਾਢੇ ਸੱਤ ਤੇ ਅੱਠ ਡਾਲਰ ਜਵਾਕਾਂ ਦੀ, ਸਸਤੀਆਂ ਹੈਗੀਆਂ। Melbourne ਦੇ ਵਿੱਚ ਉੱਥੇ ਤਕਰੀਬਨ ਉਹੀ ਵੀਹ ਬਾਈ ਡਾਲਰ ਹੁੰਦੀ ਹੈ। ਐਂ ਕਮਰੇ ਬਣੇ ਹੋਏ ਆ ਸਾਰਿਆਂ ਦੇ। ਆਹ ਮੈਂ ਥੱਲੇ ਡੈਕ ਸੱਤ ਤੇ ਸੀਗਾ ਹੁਣੇ, ਤੇ ਜਿਹੜਾ ਉਹ ਸੀ ਨਾ Melbourne ਤੇ ਉਹਦਾ ਜਿਹੜਾ ਜਲੌਂਗ ਵੱਲੋਂ ਜਿਹੜੇ ਕਲਿੱਫ ਆਉਂਦੀ ਸੀ ਦੋਨਾਂ, ਜਿੱਥੋਂ ਮੇਨ ਸਮੁੰਦਰ ਸ਼ੁਰੂ ਹੁੰਦਾ, ਉਹ ਟੱਪ ਗਏ। ਤੇ ਜਿਵੇਂ ਉਹ ਟੱਪੇ ਇਹ ਬਹੁਤ ਹਿੱਲਣ ਲੱਗ ਪਿਆ। ਥੱਲੇ ਤਾਂ ਬਹੁਤ ਫੀਲ ਹੋ ਜਾਂਦਾ ਸੀ, ਉੱਪਰ ਜਾ ਕੇ ਵੇਖਦੇ ਉੱਪਰ ਕਿੰਨਾ ਫੀਲ ਹੁੰਦਾ। ਉੱਪਰ ਵੀ ਹੈਗਾ, ਮਤਲਬ ਐਡੇ ਜਿਵੇਂ ਜਿਵੇਂ ਸ਼ਰਾਬੀ ਨਹੀਂ ਹੁੰਦਾ ਉਵੇਂ ਹਿਸਾਬ ਕਿਤਾਬ ਹੋਇਆ ਪਿਆ। ਆਹ ਰਹਿ ਗਈ ਕਲਿੱਫ, ਇੱਕ ਆਹ ਸੀਗੀ, ਇੱਕ ਉਹ ਸੀਗੀ। ਇਹਦੇ ਵਿਚਾਲੇ ਜਿਹੜਾ ਸਮੁੰਦਰ ਹੈ ਨਾ, ਇਹ ਬਹੁਤ ਸ਼ਾਂਤ ਹੈ ਕਿਉਂਕਿ ਇਹਨੇ ਪਾਣੀ ਰੋਕ ਰੱਖਿਆ ਹੈਗਾ। ਜਿੰਨਾ ਵੀ ਅੰਦਰ ਸਮੁੰਦਰ ਹੈਗਾ ਇਹ ਸਾਰਾ ਸਾਰਾ ਠੀਕ ਠੀਕ ਜਿਹਾ ਹੈਗਾ, ਮਤਲਬ ਬੜਾ ਜ਼ੋਰ ਨਹੀਂ ਲਾਉਂਦਾ, ਵੱਡੀਆਂ ਛੱਲਾਂ ਨਹੀਂ ਆਉਂਦੀਆਂ। ਤੇ ਹੁਣ ਇੱਥੋਂ ਮੇਨ ਸਮੁੰਦਰ ਸ਼ੁਰੂ ਹੋ ਗਿਆ, ਤੇ ਜਿਵੇਂ ਇਹ ਪਾਰ ਕੀਤਾ ਨਾ, ਨਾਲ ਦੇ ਨਾਲ ਇਹ ਹਿੱਲਣ ਲੱਗ ਪਈ ਬਹੁਤ ਜ਼ਿਆਦਾ, ਤੇ ਲਹਿਰਾਂ ਵੀ ਬਹੁਤ ਵੱਡੀਆਂ ਹੈਗੀਆਂ ਇੱਥੇ। ਤੇ ਨਜ਼ਾਰਾ ਆਈ ਜਾਂਦਾ ਤੇ ਨਜ਼ਾਰਾ ਜਾਈ ਜਾਂਦਾ, ਉਹ ਗੱਲ ਹੀ ਪਈ ਉੱਥੇ। ਸਫ਼ਰ ਵਧੀਆ ਹੋਊਗਾ ਮੈਨੂੰ ਲੱਗਦਾ ਇਹ। ਤੇ ਲਹਿਰਾਂ ਬਹੁਤ ਵੱਡੀਆਂ ਹੈਗੀਆਂ ਯਾਰ, ਉਹ ਕਿਆ ਬਾਤ ਹੈ, beautiful.
Let it get the better of you. What could be better than that? Life's not about what's better than.
ਤੇ ਜਿਹਦੇ ਆਪਾਂ ਖੜੇ ਆ ਨਾ, ਇਹ ਇਹਦੇ ਨਾਲ ਦਾ ਹੀ ਆ, ਇਹਦਾ ਭਾਈ ਹੈ। ਇਹ ਉਧਰੋਂ ਆ ਰਿਹਾ ਤਸਮਾਨੀਆ ਤੋਂ Melbourne ਵੱਲ ਨੂੰ ਜਾ ਰਿਹਾ, ਤੇ ਆਪਾਂ ਤਸਮਾਨੀਆ ਵੱਲ ਨੂੰ ਜਾ ਰਹੇ ਹਾਂ। ਇੱਥੇ ਬੈਠਾ ਮੈਂ ਬਹੁਤ ਟਾਈਮ ਦਾ, ਹੁਣ ਕੰਮ ਕਰੀ ਜਾਂਦਾ ਸੀਗਾ ਤੇ ਮੈਨੂੰ ਇੰਟਰਨੈਟ ਦੀ ਲੋੜ ਪਈ ਹੈ, ਤੇ ਇਹਨਾਂ ਨੇ ਇੱਥੇ ਇੰਟਰਨੈਟ ਦਿੱਤਾ ਹੋਇਆ ਹੈਗਾ ਪੰਦਰਾਂ ਡਾਲਰਾਂ ਦੇ ਵਿੱਚ ਤਿੰਨ ਜੀ ਬੀ। ਹੁਣ ਇਹ ਬਾਏ ਕਰਦੇ ਆ, ਫਿਰ ਆਪਣਾ ਇੰਟਰਨੈਟ ਚੱਲ ਜਾਊਗਾ ਤੇ ਫਿਰ ਆਪਾਂ ਆਦਾ ਕੰਮ ਕਰ ਲਾਂਗੇ ਜਿਹੜਾ ਪੈਂਡਿੰਗ ਪਿਆ ਹੈਗਾ।
ਤੇ ਮੈਂ ਨਾ ਅੰਦਰ ਬੈਠਾ ਸੀਗਾ ਤੇ ਮੈਂ ਸੋਚਿਆ ਕੰਮ ਕਰ ਲਿਆ ਜਾਵੇ ਨਾ ਕੁਛ, ਵੀ ਸ਼ਿਪ ਵੇਖੀ ਜਾਂਦੇ ਆਪਾਂ, ਹੁਣ ਕੰਮ ਕਰ ਲਈਏ। ਤੇ ਮੈਂ ਇਹਨਾਂ ਦਾ ਇੰਟਰਨੈਟ ਦਾ ਪੈਕ ਜਿਹਾ ਲੈ ਲਿਆ ਤੇ ਇੰਟਰਨੈਟ ਦਾ ਪੈਕ ਲੈਣ ਤੋਂ ਬਾਅਦ ਫਿਰ ਮੈਂ ਹੈੱਡਫੋਨ ਲਾ ਕੇ ਕੰਮ ਸ਼ੁਰੂ ਕਰਤਾ। ਜਦੋਂ ਮੈਂ ਹੈੱਡਫੋਨ ਲਾ ਕੇ ਕੰਪਿਊਟਰ ਸਕਰੀਨ ਵੱਲ ਵੇਖਦਾ ਹੈਗਾ ਤੇ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ। ਮੈਨੂੰ ਇਹ ਪ੍ਰੋਬਲਮ ਹੈਗੀ ਹੈ, ਜਦੋਂ ਮੈਂ ਗੱਡੀ 'ਚ ਬੈਠਾ ਵੀ ਨਾ, ਜਦੋਂ ਮੈਂ ਸਕਰੀਨ ਵੇਖਦਾ ਹੁੰਦਾ ਤੇ ਉਦੋਂ ਚੱਕਰ ਆਉਣ ਲੱਗ ਪੈਂਦੇ ਆ, ਕੋਈ ਘਬਰਾਹਟ ਜਿਹੀ ਹੋਣ ਲੱਗ ਪੈਂਦੀ ਆ। ਫਿਰ ਤਾਂ ਕਰਕੇ ਉਹ ਸੇਮ ਪ੍ਰੋਬਲਮ ਇੱਥੇ ਵੀ ਹੈਗੀ ਹੈ। ਤੇ ਜਦੋਂ ਮੈਂ ਹੈੱਡਫੋਨ ਲਾ ਕੇ ਕੰਮ ਕਰੀ ਜਾਂਦਾ, ਉਦੋਂ ਮੈਨੂੰ ਐਂ ਲੱਗਦਾ ਜਿਵੇਂ ਕੰਮ ਖਰਾਬ ਹੋਊਗਾ, ਤਾਂ ਫਿਰ ਉਹ ਮੈਂ ਹੁਣ ਛੱਡਤਾ ਤੇ ਬਾਹਰ ਆ ਖੜਾ ਹੈਗਾ ਥੋੜਾ ਜਿਹਾ ਫਰੈਸ਼ ਹਵਾ ਲੈਣ ਵਾਸਤੇ। ਇੱਥੇ ਬੈਠਾ ਮੈਂ ਉਹਦਾ ਕੰਮ ਕਰੀ ਜਾਂਦਾ, ਬਹੁਤ ਸੋਹਣਾ ਵਿਊ ਬਣਦਾ ਪਿਆ ਇੱਥੇ। ਤੇ ਹੁਣ ਮੋਸ਼ਨ ਜਿਹਾ ਬਣਿਆ ਸੀ ਕੰਮ ਕਰਨ ਦਾ। ਆ ਮੈਂ ਦੀ ਉਹ ਜਿਹੜੇ ਰੀਲਾਂ ਜਿਹੀਆਂ ਬਣਦੀਆਂ ਉਹ ਕਰਤੀਆਂ, ਗਾਣੇ ਅਪਲੋਡ ਕਰਨੇ ਸੀ, ਇੱਕ ਤਾਂ ਦਵਿੰਦਰ ਰਾਓ ਕੇ ਬਾਈ ਦਾ ਗਾਣਾ ਅਪਲੋਡ ਕਰਨਾ ਸੀਗਾ, ਇੱਕ ਸਮਰੀ ਮਾਨ ਦਾ, ਦੋਨਾਂ ਦੇ ਗਾਣੇ ਅਪਲੋਡ ਕਰਤੇ। ਤੇ ਇੱਕ ਗਾਣਾ ਮਿਕਸ ਮਾਸਟਰ ਵਾਸਤੇ ਭੇਜਣਾ ਸੀਗਾ, ਉਹ ਰੈਂਡਰ ਮਾਰ ਕੇ ਰੱਖ ਲਿਆ, ਉਹ ਜਾ ਕੇ ਆਪਾਂ ਭੇਜ ਦਾਂਗੇ। ਵਧੀਆ ਮੋਸ਼ਨ ਬਣ ਗਿਆ ਸੀ ਹੁਣ ਕੰਮ ਕਰਨ ਦਾ। ਤੇ ਇਹ ਇਹਨਾਂ ਦੇ ਅਨਾਉਂਸਮੈਂਟ ਹੋ ਗਈ, ਕਹਿੰਦੇ ਆਪਾਂ ਸਹੀ ਸੱਤ ਵੱਜ ਕੇ ਵੀਹ ਮਿੰਟ ਤੱਕ ਉੱਥੇ ਪਹੁੰਚ ਜਾਂਗੇ ਤੇ ਤੁਹਾਡੇ ਜਿਹੜੇ ਵਹੀਕਲ ਆ ਉੱਥੇ ਉੱਥੇ ਖੜੇ ਹੈਗੇ ਆ, ਦਸ ਦਾ ਇੱਕ ਨੰਬਰ ਤੇ, ਦੋ ਨੰਬਰ ਤੇ, ਤਿੰਨ ਨੰਬਰ ਤੇ ਆਹ ਖੜੇ ਆ। ਹੁਣ ਮੇਰੇ ਹੈੱਡਫੋਨ ਲੱਗੇ ਸੀ, ਮੈਨੂੰ ਸੁਣਿਆ ਨਹੀਂ, ਹੁਣ ਜਾ ਕੇ ਪੁੱਛੂੰਗਾ ਮੈਂ ਵੀ ਕਿੱਥੇ ਕਿੱਥੇ ਕੀ ਕੀ ਖੜਾ ਹੈਗਾ। ਵਿਊ ਬਹੁਤ ਸੋਹਣਾ ਇੱਥੋਂ ਦਾ। ਇੱਕ ਮੈਂ ਹਿਸਾਬ ਲਾਇਆ, ਪਤਾ ਨਹੀਂ ਮੇਰੀ ਹੈ ਗਲਤੀ ਆ, ਮੈਨੂੰ ਪਤਾ ਲੱਗਿਆ ਕਿ ਬਾਕੀ ਥੱਲੇ ਵੱਧ ਸਿਕਨੈਸ ਦੀ ਫੀਲ ਹੁੰਦੀ, ਉੱਪਰ ਨਹੀਂ ਫੀਲ ਹੁੰਦੀ। ਤਾਂ ਹੁਣ ਮੈਂ ਜਮਾਂ ਦਸਵੇਂ ਫਲੋਰ ਤੇ ਆ ਕੇ ਬੈਠਾ, ਇੱਥੇ ਜਮਾਂ ਨਹੀਂ ਕੁਛ ਲੱਗਦਾ ਪਿਆ, ਗੁੱਡ ਲੱਗਦਾ ਪਿਆ। ਬਸ ਆਪਾਂ ਤਸਮਾਨੀਆ ਪਹੁੰਚਣ ਵਾਲੇ ਆ, ਸਾਈਕਲ ਚੱਕਦੇ ਆ, ਕੈਰਾਵਨ ਪਾਰਕ ਮੈਂ ਬੁੱਕ ਕਰਾਤਾ ਤੇ ਗੁੱਡ ਟੂ ਗੋ ਹੈ। ਉਹ ਸਾਹਮਣੇ ਪਹਾੜ ਦਿਖਣ ਲੱਗ ਪਏ, ਪਹਾੜ ਹੀ ਆ ਨਾ? ਹਾਂ, ਪਹਾੜ ਹੀ ਆ। ਆਹ ਸਮੁੰਦਰ ਵੰਡਦਾ ਇਹ ਦੋਨੇ ਥਾਵਾਂ ਨੂੰ, ਹੈ ਇਹ ਆਸਟ੍ਰੇਲੀਆ ਹੀ ਤੇ ਪਰ ਇਹ ਆਸਟ੍ਰੇਲੀਆ ਤੋਂ ਖਾਸਾ ਦੂਰ ਹੈ। ਤੇ ਆਪਾਂ ਪਹੁੰਚ ਗਏ ਤਸਮਾਨੀਆ, ਬਸ ਦੇ ਕੰਢੇ ਲੱਗਣ ਵਾਲੇ ਆ ਆਪਾਂ ਪਹੁੰਚ ਗਏ ਆ। ਇਹਨੂੰ ਸੈੱਟ ਹੁੰਦੇ ਹੁੰਦੇ ਨੂੰ ਟਾਈਮ ਲੱਗਣਾ ਹੁਣ। ਆਹ ਸ਼ਿਪ ਹੈ ਸਪਿਰਿਟ ਆਫ ਤਸਮਾਨੀਆ। ਗੁੱਡ।
ਹਾਂ, ਇੱਥੇ ਜਾਨ ਬਚਾਊ ਕਿਸ਼ਤੀਆਂ। ਸਵੇਰੇ ਵੀ ਮੀਂਹ ਪਈ ਜਾਂਦਾ ਸੀਗਾ ਤੇ ਜਦੋਂ ਮੈਂ ਨਿਕਲਿਆ ਸਾਈਕਲ ਲੈ ਕੇ, ਉਦੋਂ ਮੀਂਹ ਬੰਦ ਹੋ ਗਿਆ। ਫਿਰ ਮੀਂਹ ਪੈਣ ਲੱਗ ਪਿਆ। ਹੁਣ ਜਦੋਂ ਆਪਾਂ ਇੱਥੇ ਸਾਈਕਲ ਲੈ ਕੇ ਨਿਕਲਾਂਗੇ, ਮੈਨੂੰ ਲੱਗਦਾ ਫਿਰ ਮੀਂਹ ਬੰਦ ਹੋ ਗਿਆ ਇੱਥੇ, ਤੇ ਜਿਹੜਾ ਕਿ ਚੰਗੀ ਗੱਲ ਹੈ। ਤੇ ਆਪਾਂ ਸਾਢੇ ਦਸ ਘੰਟੇ ਦਾ ਸਫ਼ਰ ਕਰਕੇ ਇੱਥੇ ਪਹੁੰਚ ਗਏ ਆ। ਇਹਦਾ ਨਾਮ ਹੈ ਪਿੰਡ ਦਾ Devonport, ਇਹ ਤਸਮਾਨੀਆ। ਚਲੋ, ਸਾਢੇ ਦਸ ਘੰਟੇ ਦਾ ਸਫ਼ਰ ਠੀਕ ਸੀਗਾ, ਕੋਈ ਖਾਸ ਔਖ ਨਹੀਂ ਹੋਈ, ਬਹੁਤ ਆਰਾਮ ਨਾਲ ਕਰਕੇ ਪਹੁੰਚ ਗਏ ਇੱਥੇ। ਇੱਥੇ ਸੋਹਣਾ ਫਰੇਮ ਬਣਦਾ ਹੈਗਾ। ਆਪਾਂ ਇੱਧਰੋਂ ਆਏ ਆ ਸਮੁੰਦਰ ਦੇ ਵਿੱਚੋਂ, ਜਿਵੇਂ Melbourne ਦੇ ਵਿੱਚ ਬਣੀ ਹੋਈ ਉਵੇਂ ਇਹਨਾਂ ਦੇ ਨਹਿਰ ਜੀ ਬਣਾਈ ਹੋਈ ਆ। ਹੁਣ ਇਹਨੂੰ ਐਂ ਲਾ ਕੇ ਉੱਥੇ ਲਾ ਦੇਣਗੇ ਪੁਲ ਤੇ। ਤੇ ਪਹਿਲਾਂ ਮੈਂ ਨਾ ਇੱਧਰਲੇ ਪਾਸੇ ਕਿਤੇ ਕਰਦਾ ਪਿਆ ਸੀਗਾ ਏਅਰਬੀਐਨਬੀ, ਉਹ ਕੈਰਾਵਨ ਪਾਰਕ ਬੁੱਕ। ਮੈਨੂੰ ਐ ਸੀ ਇੱਧਰਲੇ ਪਾਸੇ ਰੁਕੂਗਾ, ਉੱਥੇ ਕਿਤੇ ਲੱਗੂਗਾ ਪਰਲੇ ਪਾਸੇ। ਫਿਰ ਮੈਨੂੰ ਲੱਗਿਆ ਨਹੀਂ ਯਾਰ, ਇੱਧਰ ਕਰਨਾ ਚਾਹੀਦਾ ਹੈਗਾ। ਤੇ ਫਿਰ ਜਦੋਂ ਆਉਂਦੇ ਹੋਏ ਨਾ ਮੈਂ ਵੇਖਿਆ ਨਾ ਸਾਰਾ ਮੈਪ ਜਿਹਾ, ਇੱਕ ਲਾਈਨ ਬਣੀ ਸੀ ਸਮੁੰਦਰ ਦੇ ਵਿੱਚੋਂ ਦੀ, ਉਹ ਆਏ ਆ ਕੇ ਇੱਥੇ ਰੁਕਦੀ ਸੀਗੀ, ਤਾਂ ਮਤਲਬ ਇੱਧਰ ਹੀ ਸੀਗਾ। ਤਾਂ ਫਿਰ ਆਪਾਂ ਸਹੀ ਫੈਸਲਾ ਲਿਆ ਤੇ ਪਹੁੰਚ ਗਏ ਆਪਾਂ ਤਸਮਾਨੀਆ। ਠੰਡ ਹੈਗੀ ਇੱਥੇ, ਸਾਢੇ ਦਸ ਘੰਟੇ ਲੱਗੇ ਤੇ ਸ਼ਾਨਦਾਰ ਸਫ਼ਰ ਸੀਗਾ, ਵਿੱਚ ਬਹੁਤ ਕੁਝ ਸੀਗਾ, ਗੇਮਾਂ ਗੂਮਾਂ ਇਹ ਉਹ ਸਾਰਾ ਕੁਝ। ਤੇ ਠੰਡ ਆ ਇੱਥੇ Melbourne ਨਾਲੋਂ ਜ਼ਿਆਦਾ। ਆਹ ਕੱਢੇ ਮੈਂ ਹੁਣ, ਇਹ ਹੈਗਾ ਬੋਰਡਿੰਗ ਪਾਸ, ਤੇ ਜਿਹੜਾ ਪਿੱਛੇ ਆ ਇਹ ਪੰਜ ਆ ਤੇ ਪੰਜ ਆਪਣੇ ਬੈਗ ਆ, ਤੇ ਪੰਜਾਂ ਬੈਗਾਂ ਦਾ ਇੱਕ ਇੱਕ ਆਪਾਂ ਨੂੰ ਦੇਤਾ। ਟੋਟਲ ਪੰਜ ਹੈ, ਚਾਰ ਬੈਗ ਹੈਗੇ ਆ। ਤੇ ਆਹ ਰੱਸਾ ਜਿਹਾ ਕੱਢੀ ਜਾਂਦੇ ਇਹਦੇ ਨਾਲ, ਮੈਨੂੰ ਲੱਗਦਾ ਉਹ ਉਹਨੂੰ ਉਹ ਅੱਗੇ ਜਾ ਕੇ ਉਹਨੂੰ ਬੰਨ੍ਹ ਦੇਣਗੇ ਉਹਦੇ ਨਾਲ, ਖੰਭੇ ਨਾਲ, ਤਾਂ ਕਿ ਚੰਗੀ ਤਰ੍ਹਾਂ ਸਿਕਿਉਰ ਹੋ ਜਾਵੇ ਇੱਧਰ ਵੀ ਤੇ ਉੱਧਰ ਵੀ। ਸਾਰੇ ਨੇ ਬਾਗੀ ਮੈਂ ਹੀ ਰਹਿ ਗਿਆ ਇਕੱਲਾ। ਇੱਧਰੋਂ ਬਾਈਕ ਲੈ ਲਿਆ ਆਪਾਂ, ਸਾਈਕਲ ਆਪਦਾ, ਤੇ ਉੱਧਰੋਂ ਐਂਟਰੀ ਹੋਈ ਜਾਂਦੀ ਜਿਨ੍ਹਾਂ ਨੇ ਜਾਣਾ ਹੁਣ। ਤੇ ਹੁਣ ਇੱਧਰੋਂ ਦੀ ਆਪਾਂ ਉਹਦੇ ਕੈਰਾਵਨ ਪਾਰਕ ਜਾਂਦੇ ਆ, ਉੱਥੇ ਜਾ ਕੇ ਹੁਣ ਮੈਂ ਵੀਡੀਓ ਬਣਾਉਂਗਾ। ਆਪਣਾ ਕੈਰਾਵਨ ਪਾਰਕ ਆ ਗਿਆ, ਇੱਧਰੋਂ ਆਪਾਂ ਆਏ ਆ, ਆਹ ਅੰਦਰ ਹੈਗਾ ਤੇ ਇੱਥੇ ਚਾਬੀਆਂ ਟੰਗੀਆਂ ਹੁੰਦੀਆਂ ਇੱਦਾਂ। ਇੱਥੇ ਆਪਣਾ ਨਾਮ ਵੀ ਕਿਤੇ ਨਾ ਕਿਤੇ ਲਿਖਿਆ ਹੋਊਗਾ, ਜੀ ਸਿੰਘ। ਤੇ ਇਹ ਆਹ ਲਾ ਲਈ ਆਪਾਂ ਹੁਣ ਇਹਨੂੰ ਹਿਸਾਬ ਦਾ ਕਰਕੇ ਟੈਂਟ ਲਾ ਕੇ ਖਾਣ ਦਾ ਵੇਖਦੇ ਆ ਫਿਰ ਆਪਾਂ ਕੁਛ ਨਾ ਕੁਛ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਤੇ ਮੈਂ ਹੁਣ ਟੈਂਟ ਲਾ ਲਿਆ ਸੀਗਾ, ਸਾਰਾ ਕੁਝ ਸੈੱਟ ਕਰ ਲਿਆ, ਮੈਂ ਨਹਾ ਵੀ ਲਿਆ, ਕੱਪੜੇ ਵੀ ਬਦਲ ਲਏ ਤੇ ਸਮਾਨ ਦਾ ਖਲਾਰਾ ਬਾਹਲਾ ਪਾਈ ਬੈਠਾ ਸੀ, ਮੈਂ ਉਹ ਵੀ ਸੈੱਟ ਕਰ ਲਿਆ। ਤੇ ਟੈਂਟ ਹਜੇ ਥੋੜਾ ਥੋੜਾ ਗਿੱਲਾ ਹੈਗਾ, ਸਲੀਪਿੰਗ ਬੈਗ ਵੀ ਗਿੱਲਾ, ਪਰ ਉਹ ਸੁੱਕ ਜੂ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਮੈਂ ਲੈਪਟਾਪ ਔਨ ਕੀਤਾ ਤੇ ਐਡੀਟਿੰਗ ਕਰਦਾ ਮੈਂ ਥੋੜੀ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਅੱਜ ਸੱਚ ਹਾਂ, ਮੇਰੇ ਕੋਲ ਉਹ ਨਹੀਂ ਸੀਗਾ, ਸ਼ਿਪ ਤੇ ਨਾ ਆਪਾਂ ਗੈਸ ਨਹੀਂ ਲਿਆ ਸਕਦੇ ਹੁੰਦੇ, ਤੇ ਮੈਂ ਫਿਰ ਆਰਡਰ ਕਰ ਲਿਆ ਉਬਰ ਈਟ ਤੋਂ, ਤੇ ਅੱਜ ਬਿਰਿਆਨੀ ਆਰਡਰ ਕੀਤੀ ਤੇ ਬਿਰਿਆਨੀ ਖਾਧੀ ਜਾਊਗੀ। ਤੇ ਬਾਕੀ ਸਾਰਾ ਕੁਝ ਵਧੀਆ। ਸਵੇਰੇ ਆਪਾਂ ਮੈਂ ਸਵੇਰੇ ਉੱਠ ਕੇ ਨਾ ਸਾਰਾ ਪਹਿਲਾਂ ਪਲਾਨ ਆਊਟ ਕਰੂੰਗਾ ਵੀ ਕਰਨਾ ਕੀ ਹੈ, ਤੇ ਥੋੜਾ ਕੱਲ ਨੂੰ ਲੇਟ ਹੀ, ਜਦੋਂ ਉਹ ਅੱਖ ਖੁੱਲ੍ਹ ਗਈ ਉਦੋਂ ਉੱਠੂੰਗਾ ਮੈਂ, ਕਿਉਂਕਿ ਉਹ ਅੱਜ ਸਵੇਰੇ ਜਲਦੀ ਉੱਠਿਆ ਨਾ ਮੈਂ, ਉਹਦੇ ਕਰਕੇ ਸ਼ਿਪ ਕਰਕੇ, ਤੇ ਸਾਰਾ ਰਾਤ ਸੁੱਤਾ ਨਹੀਂ ਗਾ। ਕੱਲ੍ਹ ਵੀ ਮੈਂ ਛੇਤੀ ਉੱਠਿਆ ਸੀਗਾ, ਕੰਮ ਕਰਨਾ ਸੀ ਆਪਾਂ ਕੱਲ੍ਹ ਨਹੀਂ ਪਰਸੋਂ ਸਵੇਰੇ ਸਟੂਡੀਓ ਦਾ ਕੰਮ ਕਰਨਾ ਸੀਗਾ। ਤੇ ਬਾਕੀ ਦਿਨ ਬਾਕੀ ਦਿਨ ਬਹੁਤ ਸੋਹਣਾ ਰਿਹਾ ਅੱਜ, ਸੋਹਣੀ ਸੀ, ਐਕਸਪੀਰੀਅੰਸ ਗੁੱਡ ਸੀਗਾ ਮੇਰਾ ਇਹ। ਤੇ ਜੇਕਰ ਤੁਹਾਨੂੰ ਸਾਰੀ ਵੀਡੀਓ ਵਧੀਆ ਲੱਗੀ ਨਾ ਤੇ ਕਮੈਂਟ ਜ਼ਰੂਰ ਕਰ ਦਿਓ, ਭਾਵੇਂ ਤੁਸੀਂ ਟੀਵੀ ਤੇ ਵੇਖਦੇ ਹੋ, ਫੋਨ ਤੇ ਵੇਖਦੇ ਹੋ, ਜਿੱਥੇ ਵੀ ਦੇਖਦੇ ਹੋ, ਕਮੈਂਟ ਕਰਕੇ ਜਾਇਓ ਪੱਕਾ, ਕਿਉਂਕਿ ਤੁਹਾਡੇ ਇੱਕ ਇੱਕ ਕਮੈਂਟ ਨਾਲ ਨਾ ਫਰਕ ਪੈ ਜਾਂਦਾ। ਤੇ ਬਾਕੀ ਗੁੱਡ ਆ ਸਾਰਾ ਕੁਝ। ਕੱਲ ਨੂੰ ਵੇਖਦਾ ਮੈਂ, ਪਲਾਨ ਆਊਟ ਕਰਦਾ ਕਿ ਅੱਗੇ ਕੀ ਕਰਨਾ, ਕਿਵੇਂ ਨਹੀਂ ਕਰਨਾ, ਸਾਰਾ ਕੁਝ ਵਧੀਆ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ, ਮਿਲਦੇ ਹਾਂ ਕੱਲ ਦੀ ਨਵੀਂ ਵੀਡੀਓ 'ਚ।